ਹਾਂਜੀ, ਅੱਜ ਦੀ ਪਹਿਲੀ ਗੱਡੀ ਹੈ ਜੀ maruti ਅੱਠ ਸੌ, ਦੋ ਹਜ਼ਾਰ ਤਿੰਨ ਮਾਡਲ ਗੱਡੀ ਹੈ, ਜ਼ੀਰੋ ਟੂ ਇੰਜਨ ਹੈ, ਏਸੀ ਹੀਟਰ ਸਭ ਵਰਕਿੰਗ ਹੈ, ਵਧੀਆ ਕੰਡੀਸ਼ਨ ਵਿੱਚ ਗੱਡੀ ਹੈ। ਪੰਜਾਬ ਰਜਿਸਟਰ ਹੈ, ਪੀ ਬੀ ਦਸ ਲੁਧਿਆਣੇ ਦਾ ਗੱਡੀ ਦਾ ਨੰਬਰ ਹੈ, ਫਸਟ ਓਨਰ ਹੈ। ਜੇ ਗੱਲ ਕਰੀਏ ਡਿਮਾਂਡ ਦੀ, ਤਾਂ ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਬਿਆਲੀ ਹਜ਼ਾਰ। ਨੰਬਰ ਹੈ ਬਾਈਆਂ ਦਾ ਚੁਰਾਨਵੇਂ ਇੱਕ ਤਿਹੱਤਰ ਇਕੱਤੀ ਚਾਰ ਸੌ ਸੱਤ। ਅਗਲੀ ਹੈ ਜੀ Swift V D I ਗੱਡੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਡੀਜ਼ਲ ਗੱਡੀ ਹੈ, ਆਲ ਓਰੀਜਨਲ ਹੈ, ਬਿਲਕੁਲ ਨਵੇਂ ਗੱਡੀ ਦੇ ਅਲੋਏ ਟਾਇਰ ਲੱਗੇ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਤਿੰਨ ਲੱਖ ਤੇਤੀ ਹਜ਼ਾਰ। ਲੋਕੇਸ਼ਨ ਹੈ ਜੀ ਦਿਉਣ ਬਠਿੰਡਾ। ਨੰਬਰ ਹੈ ਜੀ ਮਾਲਕ ਵੀਰਾਂ ਦਾ ਚੁਰਾਨਵੇਂ ਇੱਕ ਸੱਤਰ ਨੱਬੇ ਜ਼ੀਰੋ ਚੁਤਾਲੀ, ਚੁਰਾਨਵੇਂ ਇੱਕ ਸੱਤਰ ਨੱਬੇ ਜ਼ੀਰੋ ਚੁਤਾਲੀ। ਅਗਲੀ ਹੈ ਜੀ ਓਰੀਜਨਲ ਪੈਟਰੋਲ ਫੋਰ ਬਾਈ ਫੋਰ ਜਿਪਸੀ, ਦੋ ਹਜ਼ਾਰ ਉਨੱਤੀ ਤੱਕ ਜਿਪਸੀ ਦੀ ਪਾਸਿੰਗ ਪਈ ਹੈ, ਵੈਲਿਡ ਇੰਸ਼ੋਰੈਂਸ ਹੈ। ਜਿਪਸੀ ਦੀ ਡਿਮਾਂਡ ਹੈ ਜੀ ਤਿੰਨ ਲੱਖ ਤੀਹ ਹਜ਼ਾਰ। ਲੋਕੇਸ਼ਨ ਹੈ ਜੀ ਚੰਡੀਗੜ੍ਹ। ਨੰਬਰ ਹੈ ਮਾਲਕ ਵੀਰਾਂ ਦਾ ਅੱਸੀ ਪੰਜ ਇਕਤਾਲੀ ਬਾਰਾਂ ਛੇ ਸੌ ਇਕਾਹਠ, ਅੱਸੀ ਪੰਜ ਇਕਤਾਲੀ ਬਾਰਾਂ ਛੇ ਸੌ ਇਕਾਹਠ। ਅਗਲੀ ਹੈ Indica, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਦੋ ਹਜ਼ਾਰ ਪੱਚੀ ਦੇ ਦੂਜੇ ਮਹੀਨੇ ਤੱਕ ਗੱਡੀ ਦੀ ਪਾਸਿੰਗ ਪਈ ਹੈ। ਜੇ ਗੱਲ ਕਰੀਏ ਟਾਇਰਾਂ ਦੀ, ਤਾਂ ਅੱਸੀ ਤੋਂ ਨੱਬੇ ਪੈਸੇ ਗੱਡੀ ਦੇ ਟਾਇਰ ਪਏ ਹੈ। ਇੰਜਣ ਗੇਅਰ ਦੀ ਬਾਈਆਂ ਦੀ ਫੁੱਲ ਗਾਰੰਟੀ ਹੈ। ਪੰਜਾਬ ਰਜਿਸਟਰ ਹੈ, ਪੀ ਬੀ ਜ਼ੀਰੋ ਦੋ ਗੱਡੀ ਦਾ ਨੰਬਰ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਨੱਬੇ ਹਜ਼ਾਰ। ਲੋਕੇਸ਼ਨ ਹੈ ਜੀ ਗੱਡੀ ਦੀ ਪਿੰਡ ਭਲੂਰ, ਜ਼ਿਲ੍ਹਾ ਮੋਗਾ। ਨੰਬਰ ਮਾਲਕ ਵੀਰਾਂ ਦਾ ਜੀ ਬਾਹਠ ਤਿੰਨ ਨੱਬੇ ਪੈਂਤੀ ਸੱਤ ਸੱਤਰ, ਬਾਹਠ ਤਿੰਨ ਨੱਬੇ ਪੈਂਤੀ ਸੱਤ ਸੱਤਰ। ਅਗਲੀ ਹੈ ਜੀ Hyundai i twenty ਆਸਤਾ ਗੱਡੀ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ। ਜੇ ਗੱਲ ਕਰੀਏ ਟਾਇਰਾਂ ਦੀ, ਤਾਂ ਸੱਤਰ ਕੁ ਪੈਸੇ ਗੱਡੀ ਦੇ ਟਾਇਰ ਪਏ ਹੈ। ਵਧੀਆ ਕੰਡੀਸ਼ਨ ਵਿੱਚ ਗੱਡੀ ਹੈ, ਆਲ ਫੰਕਸ਼ਨ ਗੱਡੀ ਦੇ ਵਰਕਿੰਗ 'ਚ ਹੈ। ਦਿੱਲੀ ਨੰਬਰ ਗੱਡੀ ਹੈ, ਐਨ ਓ ਸੀ ਮਿਲ ਜੂ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਇੱਕ ਲੱਖ ਪਚਾਸੀ ਹਜ਼ਾਰ ਵਿਦ ਐਨ ਓ ਸੀ। ਪੰਜਾਬ ਨੰਬਰ ਲਾ ਕੇ ਲੈਣੀ ਆ ਤਾਂ ਰੇਟ ਹੈ ਜੀ ਦੋ ਲੱਖ। ਨੰਬਰ ਮਾਲਕ ਵੀਰਾਂ ਦਾ ਤਰਾਨਵੇਂ ਦੋ ਨੱਬੇ ਤੀਹ ਡਬਲ ਜ਼ੀਰੋ ਇੱਕ, ਤਰਾਨਵੇਂ ਦੋ ਨੱਬੇ ਤੀਹ ਡਬਲ ਜ਼ੀਰੋ ਇੱਕ। ਅਗਲੀ ਹੈ ਜੀ Hyundai Verna S optional ਗੱਡੀ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਹੈ, ਡੀਜ਼ਲ ਵੇਰੀਐਂਟ ਹੈ, ਪੁਸ਼ ਬਟਨ ਸਟਾਰਟ ਹੈ, ਫਸਟ ਓਨਰ ਹੈ, ਥਰਡ ਪਾਰਟੀ ਇੰਸ਼ੋਰੈਂਸ ਹੈ, ਇੱਕ ਲੱਖ ਦਸ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ, ਬਿਲਕੁਲ ਐਕਸੀਲੈਂਟ ਕੰਡੀਸ਼ਨ ਵਿੱਚ ਗੱਡੀ ਹੈ। ਡਿਮਾਂਡ ਬਾਈਆਂ ਵੱਲੋਂ ਗੱਡੀ ਦੀ ਰੱਖੀ ਗਈ ਹੈ ਜੀ ਛੇ ਲੱਖ ਪੱਚੀ ਹਜ਼ਾਰ। ਲੋਕੇਸ਼ਨ ਹੈ ਜੀ ਚੰਡੀਗੜ੍ਹ। ਨੰਬਰ ਬਾਈਆਂ ਦਾ ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ, ਛਿਆਸੀ ਅੱਠ ਅਠਾਹਠ ਚੌਂਹਠ ਪੰਜ ਇਕਹੱਤਰ।
ਅਗਲੀ ਗੱਡੀ ਹੈ ਜੀ Swift Dzire V D I, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ। ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ, ਨਵੇਂ ਅਲੋਏ ਟਾਇਰ ਲੱਗੇ ਹੈ, ਹਰਿਆਣਾ ਨੰਬਰ ਗੱਡੀ ਹੈ, ਐਨ ਓ ਸੀ ਮਿਲ ਜੂ। ਡਿਮਾਂਡ ਇਸ ਗੱਡੀ ਦੀ ਰੱਖੀ ਗਈ ਹੈ ਜੀ ਚਾਰ ਲੱਖ। ਲੋਕੇਸ਼ਨ ਹੈ ਜੀ ਗੱਡੀ ਦੀ ਮਲੋਟ। ਨੰਬਰ ਬਾਈਆਂ ਦਾ ਅਠੱਤਰ ਅੱਠ ਪਚਾਸੀ ਜ਼ੀਰੋ ਉਣਾਨਵੇਂ ਅਠਾਸੀ, ਅਠੱਤਰ ਅੱਠ ਪਚਾਸੀ ਜ਼ੀਰੋ ਉਣਾਨਵੇਂ ਅਠਾਸੀ। ਅਗਲੀ ਗੱਡੀ ਹੈ ਜੀ Swift V D I, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਵੈਲਿਡ ਇੰਸ਼ੋਰੈਂਸ ਹੈ, ਸਿਲਵਰ ਕਲਰ ਹੈ, ਦੋ ਹਜ਼ਾਰ ਅਠਾਈ ਤੱਕ ਗੱਡੀ ਦੀ ਪਾਸਿੰਗ ਪਈ ਹੈ। ਡਿਮਾਂਡ ਇਸ ਗੱਡੀ ਦੀ ਹੈ ਜੀ ਦੋ ਲੱਖ ਸੱਠ ਹਜ਼ਾਰ। ਲੋਕੇਸ਼ਨ ਹੈ ਗੱਡੀ ਦੀ ਮਾਨਸਾ। ਨੰਬਰ ਬਾਈਆਂ ਦਾ ਸਤਾਨਵੇਂ ਪੂਰਾ ਪੰਜ ਸੌ ਜ਼ੀਰੋ ਪੰਜਾਹ ਉਨਾਸੀ, ਸਤਾਨਵੇਂ ਪੂਰਾ ਪੰਜ ਸੌ ਜ਼ੀਰੋ ਪੰਜਾਹ ਉਨਾਸੀ। ਅਗਲੀ ਹੈ ਜੀ Ford Endeavour ਤਿੰਨ ਪੁਆਇੰਟ ਦੋ ਫੋਰ ਬਾਈ ਫੋਰ ਆਟੋਮੈਟਿਕ ਗੱਡੀ, ਦੋ ਹਜ਼ਾਰ ਸਤਾਰਾਂ ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, ਇਕਾਨਵੇਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ, ਵੀਹ ਇੰਚੀ ਅਲੋਏ ਲੱਗੇ ਹੈ, ਵੈਲਿਡ ਇੰਸ਼ੋਰੈਂਸ ਹੈ, ਪੰਜਾਬ ਰਜਿਸਟਰ ਹੈ, ਪੀ ਬੀ ਜ਼ੀਰੋ ਅੱਠ ਗੱਡੀ ਦਾ ਨੰਬਰ ਹੈ। ਇਸ ਗੱਡੀ ਦੀ ਡਿਮਾਂਡ ਬਾਈਆਂ ਵੱਲੋਂ ਰੱਖੀ ਗਈ ਹੈ ਜੀ ਅਠਾਰਾਂ ਲੱਖ ਪੱਚੀ ਹਜ਼ਾਰ। ਲੋਕੇਸ਼ਨ ਹੈ ਜੀ ਗੱਡੀ ਦੀ ਲੁਧਿਆਣਾ। ਨੰਬਰ ਬਾਈਆਂ ਦਾ ਪਚਾਨਵੇਂ ਦੋ ਉਨਾਨਵੇਂ ਚਾਰ ਜ਼ੀਰੋ ਅੱਠ, ਪਚਾਨਵੇਂ ਦੋ ਉਨਾਨਵੇਂ ਚਾਰ ਜ਼ੀਰੋ ਅੱਠ। ਹੋਰ ਇਹਨਾਂ ਸਾਰੇ ਸਾਧਨਾਂ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਦਿੱਤੇ ਗਏ ਕੰਟੈਕਟ ਨੰਬਰਾਂ ਉੱਪਰ ਕੰਟੈਕਟ ਕਰ ਸਕਦੇ ਹੋ ਜੀ, ਅਤੇ ਆਪਣੀ ਕਿਸੇ ਵੀ ਚੀਜ਼ ਦੀ ਐਡ ਲਵਾਉਣ ਲਈ ਤੁਸੀਂ ਸਾਡੇ ਨਾਲ WhatsApp number ਉੱਪਰ ਕੰਟੈਕਟ ਕਰ ਸਕਦੇ ਹੋ। ਸਾਡਾ WhatsApp number ਹੈ ਜੀ ਬਹੱਤਰ ਚਾਰ ਸੌ ਤਿੰਨ ਡਬਲ ਜ਼ੀਰੋ ਸੱਤ ਸੌ ਛਪੰਜਾ।